ਹਾਂਜੀ ਦਿਨੇਸ਼ ਜੀ, ਇਲੈਕਸ਼ਨ ਹੋਣ ਜਾ ਰਹੀ ਹੈ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ, ਕੀ ਕਹਿਣਾ ਚਾਹੁੰਦੇ, ਕਿੱਦਾਂ ਦਾ ਮਾਹੌਲ ਹੈ ਜੀ?
ਹਾਂਜੀ। ਅ, ਪੰਜਾਬ ਦੇ ਵਿੱਚ ਚੌਦਾਂ ਤਰੀਕ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਹੋਣ ਜਾ ਰਹੀਆਂ। ਜ਼ਿਲ੍ਹਾ ਨਵਾਂਸ਼ਹਿਰ ਵਿੱਚ ਸ਼੍ਰੋਮਣੀ ਅਕਾਲੀ ਦਲ ਬਹੁਤ ਹੀ ਮਜ਼ਬੂਤੀ ਦੇ ਨਾਲ ਆਪਣੇ ਇਲੈਕਸ਼ਨ ਲੜਨ ਜਾ ਰਿਹਾ। ਦਸ ਜ਼ੋਨ ਆ, ਦਸ ਜ਼ੋਨ ਦੇ ਵਿੱਚ ਸਾਰੇ ਸਾਡੇ ਕੈਂਡੀਡੇਟ ਖੜੇ ਆ ਜ਼ਿਲ੍ਹਾ ਪ੍ਰੀਸ਼ਦ ਦੇ। ਬਿਆਸੀ ਜ਼ੋਨ ਜਿਹੜੇ ਹੈਗੇ ਆ ਅ, ਆਪਣੇ ਬਲਾਕ ਸੰਮਤੀ ਦੇ, ਉਹਨਾਂ ਵਿੱਚ ਵੀ ਪੂਰੀ ਮਜ਼ਬੂਤੀ ਨਾਲ ਇਲੈਕਸ਼ਨ ਲੜੀ ਜਾ ਰਹੀ ਆ। ਲੋਕਾਂ ਵੱਲੋਂ ਜੋ ਹੰਗਾਰਾ ਮਿਲ ਰਿਹਾ, ਕਿਉਂਕਿ ਲੋਕ ਹੁਣ ਮੌਜੂਦਾ ਸਰਕਾਰ ਦੀਆਂ ਨਾਕਾਮੀਆਂ ਤੋਂ ਕਾਮਯਾਬ ਨਾਕਾਮੀਆਂ ਤੋਂ ਦੁਖੀ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਰਾਜਨੀਤਿਕ ਅਗਵਾਈ ਦੇਣ ਲਈ ਮੰਨਦੇ ਆ ਤੇ ਲੋਕ ਇਹ ਚਾਹੁੰਦੇ ਆ ਕਿ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਆ ਉਹ ਅੱਗੇ ਆਵੇ ਤਾਂ ਕਿ ਲੋਕਾਂ ਦੇ ਰੁਕੇ ਹੋਏ ਕੰਮ, ਇਹਨਾਂ ਦੀ ਸਿੱਖਿਆ ਕ੍ਰਾਂਤੀ ਫੇਲ ਹੋ ਗਈ, ਇਹਨਾਂ ਦਾ ਹੈਲਥ ਸਿਸਟਮ ਫੇਲ ਹੋ ਗਿਆ, ਇਹਨਾਂ ਦਾ ਆਰਥਿਕ ਤਾਣਾ ਬਾਣਾ ਉਲਝਿਆ ਹੋਇਆ, ਇਹ ਕਿਸੇ ਵੀ ਫਰੰਟ ਤੇ ਨਹੀਂ ਹੈ। ਪੰਜਾਬ ਦੇ ਵਿੱਚ ਨਿੱਤ ਨਵੇਂ ਦਿਨ ਕੋਈ ਨਾ ਕੋਈ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਜਿਹੜਾ ਪੰਜਾਬ ਦੇ ਤਾਣੇ ਬਾਣੇ ਨੂੰ ਡਿਸਟਰਬ ਕਰਦੀਆਂ। ਇਹਨਾਂ ਦਾ ਮਾਈਨਿੰਗ ਸਿਸਟਮ ਪੂਰੀ ਤਰ੍ਹਾਂ ਇਹਨਾਂ ਨੇ ਡਿਸਟਰਬ ਕੀਤਾ ਹੋਇਆ ਸਾਰਾ। ਹਰ ਫਰੰਟ ਤੇ ਕੋਈ ਲਾਅ ਐਂਡ ਆਰਡਰ ਨਹੀਂ ਹੈ, ਕੋਈ ਪੰਜਾਬ ਦੇ ਵਿੱਚ ਕਿਸੇ ਦੀ ਸੁਣਵਾਈ ਨਹੀਂ ਹੈ, ਭ੍ਰਿਸ਼ਟਾਚਾਰ ਬੜੇ ਜ਼ੋਰਾਂ ਤੇ ਆ। ਇਹ ਸਾਰੀਆਂ ਗੱਲਾਂ ਤੋਂ ਤੰਗ ਆ ਕੇ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ ਉਹ ਅੱਗੇ ਆਵੇ ਤੇ ਪੰਜਾਬ ਦੇ ਲੋਕਾਂ ਨੂੰ ਸੁਖਾਲਾ ਰਾਹ ਦੱਸੇ। ਧੰਨਵਾਦ।
ਤਰਨ ਤਾਰਨ ਦੀ ਜਿਮਨੀ ਚੋਣ 'ਚ ਕੀ- ਕਿਸ ਤਰ੍ਹਾਂ ਦਾ ਰਿਹਾ ਜੀ ਅਕਾਲੀ ਦਲ ਦਾ?
ਹਾਂ, ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਦਾ ਬਹੁਤ ਹੀ ਮਜ਼ਬੂਤੀ ਨਾਲ ਸਾਥ ਦਿੱਤਾ। ਮੈਂ ਨਿੱਜੀ ਤੌਰ ਤੇ ਇੱਕੀ ਦਿਨ ਉਸ ਇਲੈਕਸ਼ਨ ਦੇ ਵਿੱਚ ਕੰਪੇਨ ਦੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਤੌਰ ਤੇ ਮੈਂਬਰ ਦੇ ਤੌਰ ਤੇ ਗਿਆ ਸੀ। ਜੋ ਲੋਕਾਂ ਨੇ ਹੰਗਾਰਾ ਦਿੱਤਾ ਉਹ ਬਾ ਕਮਾਲ ਆ, ਪਰ ਜੋ ਸਰਕਾਰ ਨੇ ਗੁੰਡਾਗਰਦੀ ਕੀਤੀ ਆ, ਕਿਉਂਕਿ ਸਰਕਾਰ ਇਹ ਚਾਹੁੰਦੀ ਸੀ ਕਿ ਬਾਈ ਹੁੱਕ ਐਂਡ ਕਰੁੱਕ ਅਸੀਂ ਜਿੱਤੀਏ। ਮੈਂ ਧੰਨਵਾਦੀ ਹਾਂ ਉੱਥੇ ਦੇ ਲੋਕਾਂ ਦਾ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਮਜ਼ਬੂਤੀ ਨਾਲ ਸਾਥ ਦਿੱਤਾ। ਮੈਂ ਇਲੈਕਸ਼ਨ ਕਮਿਸ਼ਨ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਉੱਥੇ ਦਾ ਐਸਐਸਪੀ ਨੂੰ ਸਸਪੈਂਡ ਕੀਤਾ, ਕਿਉਂਕਿ ਉਹ ਵਧੀਕੀਆਂ ਕਰਦਾ ਸੀ, ਡੀਐਸਪੀ ਸਸਪੈਂਡ ਕੀਤੇ, ਉੱਥੇ ਦੇ ਜਿਹੜੇ ਥਾਣੇਦਾਰ ਬਦਲਣੇ ਪਏ। ਔਰ ਇਹਨਾਂ ਦੀ ਧੱਕੇਸ਼ਾਹੀ ਦਾ ਜਿਹੜਾ ਲੋਕ ਆ, ਭਾਵੇਂ ਅੱਜ ਥੋੜ੍ਹਾ ਬਹੁਤਾ ਇਹਨਾਂ ਦੇ ਨਾਲ ਸਹਿਯੋਗ ਕਰਨਗੇ, ਪਰ ਸਤਾਈ ਦੇ ਵਿੱਚ ਅਜਿਹਾ ਮੂੰਹ ਤੋੜਵਾ ਜਵਾਬ ਦੇਣਗੇ, ਇਹਨਾਂ ਨੂੰ ਕਿਤੇ ਕੋਈ ਸੀਟ ਸੀਟ ਨਹੀਂ ਮਿਲਣੀ। ਲੋਕਾਂ ਨੇ ਇਹਨਾਂ ਦਾ ਮੂੰਹ ਤੋੜਵਾ ਜਵਾਬ ਦੇਣਾ ਹੈ।
ਹੁਣ ਜਿਹੜੀ ਇਲੈਕਸ਼ਨ, ਹਾਂਜੀ ਹਾਂ
ਔਰ ਸਰਦਾਰ ਹਾਂਜੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਇੰਨੀ ਮਜ਼ਬੂਤੀ ਨਾਲ ਅੱਗੇ ਵਧ ਰਹੇ ਆ ਕਿ ਪੰਜਾਬ ਦੇ ਲੋਕਾਂ ਨੂੰ ਉਹ ਪਹਿਲੀ ਪਸੰਦ ਬਣ ਜਾ ਰਹੇ।
ਹਾਂਜੀ ਹੁਣ ਜਿਹੜੀ ਇਲੈਕਸ਼ਨ ਹੋਣ ਜਾ ਰਹੀ, ਕਿਸ ਤਰ੍ਹਾਂ ਦੇ ਇਸ ਪ੍ਰਬੰਧ ਕੀਤੇ ਤੁਸੀਂ ਜੀ?
ਹਾਂ, ਅਸੀਂ ਪਾਰਟੀ ਦੇ ਤੌਰ ਤੇ ਅਸੀਂ ਹਰ ਜ਼ੋਨ ਦੇ ਉੱਤੇ ਬਹੁਤ ਮਜ਼ਬੂਤੀ ਨਾਲ ਲੜਾਂਗੇ। ਸਾਡੀਆਂ ਸਾਰੀਆਂ ਟੀਮਾਂ ਤਿਆਰ ਆ, ਹਰ ਜ਼ੋਨ ਦੇ ਵਿੱਚ ਸਾਡੀਆਂ ਟੀਮਾਂ ਬਣ ਗਈਆਂ, ਉਹ ਪ੍ਰੋਪਰ ਕੰਪੇਨ ਦੇ ਵਿੱਚ ਜੁਟ ਗਈਆਂ ਆ। ਅੱਜ ਜਿੰਨੇ ਵੀ ਅਸੀਂ ਪੇਪਰ ਭਰੇ ਸੀ ਸਾਰੇ ਹੀ ਉਹ ਪੂਰੇ ਪੇਪਰ ਸਾਡੇ ਸਹੀ ਪਾਏ ਗਏ ਆ ਤੇ ਕੱਲ੍ਹ ਨੂੰ ਸਿੰਬਲ ਮਿਲ ਜਾਣੇ ਆ ਤੇ ਪਰਸੋਂ ਨੂੰ ਅਸੀਂ ਪ੍ਰੋਪਰ ਪਿੰਡਾਂ ਦੇ ਵਿੱਚ ਜਾ ਕੇ ਆਪਣੀ ਕੰਪੇਨ ਨੂੰ ਤਿਆਰੀ ਨਾਲ ਨਜਿੱਠਾਂਗੇ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਵੋਟਰਾਂ ਨੂੰ ਇਹ ਅਪੀਲ ਆ ਕਿ ਬਿਨਾਂ ਡਰ ਤੋਂ, ਬਿਨਾਂ ਕਿਸੇ ਭੈ ਤੋਂ, ਕਿਉਂਕਿ ਸਰਕਾਰੀ ਗੁੰਡਾਗਰਦੀ ਜਿੰਨੀ ਹੋਈ ਆ ਇਹਨਾਂ ਇਲੈਕਸ਼ਨਾਂ ਦੇ ਵਿੱਚ ਵੀ, ਲੋਕਾਂ ਨੂੰ ਜਿਵੇਂ ਡਰਾਇਆ ਗਿਆ ਪੇਪਰ ਨਾ ਭਰਨ ਦੇ ਲਈ ਵੀ, ਉਸ ਦੇ ਬਾਵਜੂਦ ਵੀ ਲੋਕਾਂ ਨੇ ਸਾਡਾ ਸਾਥ ਦਿੱਤਾ ਆ।
ਹਾਂਜੀ।
ਤੇ ਮੈਂ ਲੋਕਾਂ ਨੂੰ ਅਪੀਲ ਕਰਨੀ ਆ ਕਿ ਇਹੀ ਜਿਹੀ ਸਰਕਾਰ ਜਿਹੜੀ ਲੋਕਾਂ ਦੇ ਦੁੱਖ ਸੁੱਖ ਤੋਂ ਪਰੇ ਹੋ ਕੇ ਆਪਣੇ ਨਿੱਜੀ ਹਿੱਤਾਂ ਲਈ ਕੰਮ ਕਰ ਰਹੇ ਆ, ਆਪ ਲੋਕ ਲੋਕ ਉਹਨੂੰ ਪਰੇ ਭਜਾਉਣਗੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਸਾਥ ਦੇਣਗੇ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੇ ਸਾਡੇ ਆਗੂ ਖੜੇ ਆ, ਜਿਹੜੇ ਉਮੀਦਵਾਰ ਖੜੇ ਆ, ਉਹਨਾਂ ਨੂੰ ਪੂਰਨ ਬਹੁਮਤ ਨਾਲ ਜਿਤਾਉਣਗੇ।
ਠੀਕ ਹੈ ਭਾਜੀ, ਠੀਕ ਹੈ। ਹਾਂਜੀ ਭਾਜੀ, ਤੁਹਾਡਾ ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪ੍ਰੀਤ ਸਿੰਘ ਖਾਰਾ, ਪਿੰਡ ਕਰਿਆਮ।
ਠੀਕ ਹੈ ਜੀ।
ਮੈਂ ਜ਼ੋਨ ਨੰਬਰ ਸੱਤ ਨੌਰਾ ਤੋਂ ਜ਼ਿਲ੍ਹਾ ਪ੍ਰੀਸ਼ਦ ਲਈ ਨੋਮੀਨੇਟ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ।
ਹਾਂਜੀ।
ਸੋ ਹੁਣ ਚੋਣ ਤੁਹਾਨੂੰ ਪਤਾ ਵੀ ਆ ਗਏ ਆ ਜੀ, ਅਸੀਂ ਮੈਦਾਨ 'ਚ ਨਿੱਤਰ ਗਏ ਆ। ਸਰਕਾਰ ਦੀਆਂ ਕਾਰਗੁਜ਼ਾਰੀਆਂ ਸਾਰਿਆਂ ਨੂੰ ਜੱਗ ਜ਼ਾਹਰ ਹੋ ਚੁੱਕੀਆਂ ਆ। ਇਹ ਇਹ ਗੌਰਮੈਂਟ ਹਰ ਫਰੰਟ ਤੇ ਫੇਲ ਹੋਈ ਆ ਜੀ। ਅੱਜ ਅਸੀਂ ਇਸ ਗਰਾਊਂਡ 'ਚ ਆਏ ਆ, ਬੱਚੇ ਖੇਡ ਰਹੇ ਆ। ਉਹ ਵੀ ਦਿਨ ਸੀ ਜਦੋਂ ਬਾਦਲ ਸਾਹਿਬ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੇਲੇ ਕਬੱਡੀ ਕੱਪ ਹੁੰਦੇ ਸੀ, ਖੇਡ ਮੇਲੇ ਹੁੰਦੇ ਸੀ। ਇਹਨਾਂ ਨੇ ਚਾਰ ਸਾਲਾਂ ਦੇ ਵਿੱਚ ਉਹ ਸਭ ਕੁਝ ਮੁਕਾ ਕੇ ਰੱਖਤਾ ਜੀ। ਸੋ ਯੂਥ ਨੂੰ ਹੈਗੀ ਆ ਸੋਧ ਦੀ ਲੋੜ ਜੀ, ਯੂਥ ਨੂੰ ਹੈਗੀ ਆ ਖੇਡਾਂ ਦੀ ਲੋੜ, ਪਰ ਇਹਨਾਂ ਨੇ ਖੇਡਾਂ ਦੀ ਜਗ੍ਹਾ ਇੱਥੇ ਹੋਰ ਹੀ ਕਲਚਰ ਪ੍ਰਮੋਟ ਕਰਤਾ। ਤੁਹਾਨੂੰ ਪਤਾ ਬੰਗਿਆਂ ਦੇ ਵਿੱਚ ਪੰਦਰਾਂ ਵੀਹ ਦਿਨ ਪਹਿਲਾਂ ਕੀ ਹੋ ਕੇ ਹਟਿਆ।
ਠੀਕ ਹੈ।
ਸੋ ਇਹ ਤਾਂ ਹੁਣ ਲੋਕਾਂ ਨੂੰ ਆਪ ਮੁਹਾਰੇ ਸੁਚੇਤ ਹੋ ਕੇ ਆਹ ਇਲੈਕਸ਼ਨਾਂ 'ਚ ਇਹਨਾਂ ਨੂੰ ਮੂੰਹ ਤੋੜਵਾ ਜਵਾਬ ਦੇਣਾ ਚਾਹੀਦਾ। ਇਹ ਉਹ ਪਾਰਟੀ ਆ ਜਿਹੜੀ ਕਹਿੰਦੀ ਸੀ ਅਸੀਂ ਰੰਗਲਾ ਪੰਜਾਬ ਬਣਾਉਣਾ, ਤੇ ਰੰਗਲੇ ਪੰਜਾਬ ਦੇ ਹਾਲਾਤ ਤੁਸੀਂ ਹੁਣ ਦੇਖ ਲਓ। ਇਹ ਤਾਂ ਲੋਕਾਂ ਦੀਆਂ ਜ਼ਮੀਨਾਂ ਖੋਹਣ ਤੱਕ ਆ ਗਏ ਸੀ। ਸੋ ਮੇਰੀ ਬੇਨਤੀ ਪਿੰਡਾਂ ਵਾਲਿਆਂ ਨੂੰ ਇਹੀ ਆ ਕਿ ਇਹੀ ਹੁਣ ਤੁਹਾਡੇ ਕੋਲ ਟਾਈਮ ਆ, ਇਹਨਾਂ ਨੂੰ ਇਹਨਾਂ ਦਾ ਅਕਸ ਦਿਖਾਓ ਤੇ ਰਲ ਮਿਲ ਕੇ ਰਵਾਇਤੀ ਪਾਰਟੀ ਨੂੰ ਤਕੜਾ ਕਰੋ ਤੇ ਵੋਟ ਅਕਾਲੀ ਦਲ ਨੂੰ ਪਾਓ।
ਵੋਟਰਾਂ ਨੂੰ ਤੁਸੀਂ ਕੀ ਯਕੀਨ ਦਿਵਾਉਣਾ ਚਾਹੁੰਦੇ, ਕਿਸ ਤਰ੍ਹਾਂ ਦੇ ਕੰਮ ਕੀਤੇ ਜਾਣਗੇ ਜੀ?
ਦੇਖੋ ਜੀ, ਕੰਮਾਂ ਦੀ ਗੱਲ ਕਰੀਏ, ਅੱਜ ਤੋਂ ਪਹਿਲਾਂ ਜਿਹੜਾ ਵੀ ਪੰਜਾਬ 'ਚ ਕੰਮ ਹੋਇਆ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ। ਚਾਹੇ ਉਹ ਹਸਪੀਟਲ ਆਏ, ਚਾਹੇ ਉਹ ਵਿੱਦਿਅਕ ਅਦਾਰੇ ਆਏ, ਚਾਹੇ ਉਹ ਸੜਕਾਂ ਦੇ ਫਲਾਈਓਵਰ ਆਏ। ਸੋ ਜੇ ਸਾਡੀ ਪਾਰਟੀ ਇਸ ਵਾਰੀ ਜਿੱਤ ਕੇ ਵਾਪਸ ਆਉਂਦੀ ਹੈ ਤੇ ਉਹ ਚੀਜ਼ਾਂ ਪਹਿਲ ਦੇ ਆਧਾਰ ਤੇ ਦੁਬਾਰਾ ਹੋਊਗੇ। ਸੜਕਾਂ ਦੇ ਹਾਲਾਤ ਤਾਂ ਤੁਸੀਂ ਦੇਖੇ ਹੀ ਆ ਜੀ, ਪਿੰਡਾਂ ਦੇ ਵਿੱਚ ਹਾਲਾਤ ਦੇਖ ਲਓ ਕੀ ਹੋਏ ਪਏ ਨੇ, ਨਾ ਇਹਨਾਂ ਨੇ ਕੋਈ ਛੱਪੜਾਂ ਦਾ ਕੰਮ ਕੀਤਾ। ਸੋ ਅਸੀਂ ਤਾਂ ਇਹ ਕਰਾਂਗੇ ਵੀ ਜਦੋਂ ਵੀ ਪਾਵਰ 'ਚ ਆਉਂਦੇ ਆ, ਸਭ ਤੋਂ ਪਹਿਲਾਂ ਸਾਡਾ ਇਹ ਸਿਸਟਮ ਨੂੰ ਸੈੱਟ ਕਰਕੇ ਅਸੀਂ ਕੰਮ ਕਰਾਂਗੇ।
ਠੀਕ ਹੈ ਜੀ, ਧੰਨਵਾਦ।